ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਕਮਲ ਹੈ ਜੀ।
ਹਾਂਜੀ ਸਰ, ਕੀ ਗੱਲ ਕੀ ਹੋਈ ਸੀ ਜਿਹੜਾ ਤੁਹਾਡੇ ਉੱਤੇ ਜਿਹੜਾ ਕੀ ਹਮਲਾ ਹੋਇਆ ਵਾ?
ਸਰ, 3 ਤਰੀਕ ਨੂੰ ਨਾ ਰਾਤ ਨੂੰ 8 ਵੱਜ ਕੇ 5-10 ਮਿੰਟ 'ਤੇ ਇਹ ਕੁਛ ਬੰਦੇ ਮੈਨੂੰ ਨਾ ਮੇਰਾ ਪੁੱਛ ਕੇ ਗਏ ਦੁਕਾਨ 'ਤੇ ਆ ਕੇ, ਬਾਹਰ ਖੋਖਿਆਂ 'ਤੇ। ਇਹਨਾਂ ਕੋਲ ਨਾ ਮੈਨੂੰ ਕਿਸੇ ਬੰਦੇ ਨੇ ਫੋਨ ਕੀਤਾ ਕਿ ਤੁਹਾਨੂੰ ਬੰਦੇ ਲੱਭਦੇ ਆ, ਉਹਨਾਂ ਕੋਲ ਰਿਵਾਲਵਰ ਵੀ ਆ, ਬੰਦੇ ਬਹੁਤ ਗੁੱਸੇ 'ਚ ਆ, ਤੁਹਾਨੂੰ ਲੱਭਣ ਦੇ ਆ, ਅਤੇ ਜੇ ਤੁਸੀਂ ਇੱਥੇ ਉਰੇ ਪਰੇ ਹੋ ਜਾਓ। ਸਰ, ਮੈਨੂੰ ਬੰਦੇ, ਮੈਂ SHO ਸਾਹਿਬ ਨੂੰ ਫੋਨ ਲਾਇਆ ਸਿਟੀ ਵਾਲਿਆਂ ਨੂੰ ਕਿ ਸਰ, ਇੱਦਾਂ ਇੱਦਾਂ ਨਾ ਕੋਈ ਅਣਪਛਾਤੇ ਬੰਦੇ ਮੈਨੂੰ ਲੱਭ ਰਹੇ, ਮੇਰਾ ਪੁੱਛ ਰਹੇ ਆ, ਅਤੇ ਨਾ ਤੁਸੀਂ ਆ ਕੇ ਨਾ ਕੈਮਰੇ ਚੈੱਕ ਕਰੋ ਅਤੇ ਬੰਦੇ ਫੜੋ ਕੌਣ ਆ। ਉਹ ਕਹਿੰਦੇ ਕਿ ਕੋਈ ਨਾ, ਮੈਂ ਆਉਂਦਾ। ਉਸ ਤੋਂ ਬਾਅਦ ਸਰ ਕੋਈ ਨਹੀਂ ਆਇਆ। ਸਵੇਰੇ ਮੈਂ ਨਾ ਕੈਮਰੇ ਚੈੱਕ ਕਰਾ ਰਿਹਾ ਸੀ ਆਪ। ਮੈਂ ਕੈਮਰੇ ਚੈੱਕ ਕਰਾ ਕੇ ਸਟੇਸ਼ਨ ਵੱਲ ਨੂੰ ਗਿਆ, ਉੱਤੋਂ ਨਾ ਦੋ ਬੰਦੇ ਅੱਗੋਂ ਮੋਟਰਸਾਈਕਲ ਲੈ ਕੇ ਆ ਗਏ ਅਤੇ ਉਸ ਤੋਂ ਬਾਅਦ ਪਿੱਛੇ ਮੇਰੇ ਰਿੰਕੂ ਭੰਡਾਰੀ ਅਤੇ ਕਾਕਾ ਸ਼ਿਵ ਸੈਨਾ ਵਾਲਾ, ਉਹਨਾਂ ਨੇ ਆ ਕੇ ਮੈਨੂੰ ਘੇਰ ਲਿਆ। ਦਾਤਰ ਇਹਨਾਂ ਦੇ ਕੋਲ ਸੀਗਾ। ਇਹ ਮੈਨੂੰ ਘੇਰ ਕੇ ਚਾਰ ਬੱਤੀ ਚੌਂਕ ਵੱਲ ਲੈ ਗਏ। ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਉੱਥੇ ਬੰਦੇ ਸੱਦੇ ਹੋਏ ਸੀਗੇ, ਜਿੰਦਰ ਧਨੀਆ ਅਤੇ ਉਹਦੇ ਜਾਰੇ ਸੂਰਜ ਅਤੇ ਬੂਆ ਅਤੇ ਸਾਗਰ ਮੁੰਡਾ ਅਤੇ ਦੋ ਤਿੰਨ ਅਣਪਛਾਤੇ ਸੀਗੇ। ਇਹ ਪੰਜ ਸੱਤ ਜਣਿਆਂ ਨੇ ਨਾ ਉੱਥੇ ਆ ਗਏ ਮਿੰਟੋ ਮਿੰਟੀ ਦਾਤਰ ਲੈ ਕੇ ਅਤੇ ਜਿੰਦਰ ਧਨੀਏ ਨੇ ਨਾ ਉੱਥੇ ਪਿਸਤੌਲ ਕੱਢ ਲਿਆ ਅਤੇ ਪਿਸਤੌਲ ਕੱਢ ਲਿਆ, ਇਹ ਗੋਲੀ ਮਾਰਨ ਲੱਗਾ ਅਤੇ ਮੈਂ ਭਾਈ ਨੂੰ ਸੱਦਿਆ ਹੋਇਆ ਸੀ ਅਤੇ ਦਾਰੇ ਭਾਈ ਨੂੰ, ਉਹਨਾਂ ਨੇ ਹੱਥ ਮਾਰਤਾ, ਪਿਸਤੌਲ ਫੜ ਲਿਆ, ਇਹਦਾ ਕੋਲ ਗੁੱਟ ਫੜ ਲਿਆ। ਇਹਨੇ ਕੀਤਾ, ਇਹਦੇ ਹੱਥ ਨਾਲ ਸਾਗਰ ਮਰਾਸੀ ਨੇ ਛੁਰਾ ਫੜਾਤਾ, ਇਹਨੇ ਛੁਰਾ ਮੇਰੇ ਮਾਰ ਦਿੱਤਾ। ਛੁਰਾ ਮਾਰ ਦਿੱਤਾ ਅਤੇ ਮੈਨੂੰ ਨਾ ਇਹ ਗੱਡੀ 'ਚ ਪਾ ਕੇ ਲੈ ਚੱਲੇ ਅਤੇ ਇਹਨਾਂ ਨੇ ਨਾ ਗੱਡੀ ਦੀਆਂ ਬਾਰੀਆਂ ਖਿੱਚਣੀਆਂ ਸ਼ੁਰੂ ਕਰਤੀਆਂ। ਗੱਡੀ ਦੀ ਬਾਰੀ ਇੱਕ ਸਾਈਡ ਦੀ ਖੁੱਲ੍ਹ ਗਈ ਅਤੇ ਇਹਨੇ ਨਾ ਅੰਦਰ ਪਿਸਤੌਲ ਕੀਤਾ ਅਤੇ ਮੈਂ ਦੂਜੀ ਬਾਰੀ ਖੋਲ੍ਹ ਕੇ ਭੱਜ ਗਿਆ। ਜਦੋਂ ਮੈਂ ਭੱਜ ਗਿਆ ਤਾਂ ਇਹਨਾਂ ਨੇ ਮੇਰੇ ਮਗਰ ਆ ਕੇ ਮੈਨੂੰ ਦਾਤਰਾਂ ਨਾਲ ਵੱਢਿਆ। ਉਸ ਤੋਂ ਬਾਅਦ ਕਹਿੰਦੇ ਤੈਨੂੰ ਤਾਂ ਮਾਰ ਦਿੱਤਾ ਵਾ, ਹੁਣ ਅਸੀਂ ਦਾਰੇ ਨੂੰ ਵੀ ਮਾਰਨਾ ਵਾ ਅਤੇ ਜਿਹੜਾ ਤੇਰੇ ਪਿੱਛੇ ਆਇਆ ਉਹਨੂੰ ਵੀ ਅਸੀਂ ਮਾਰ ਦੇਣਾ ਵਾ।
ਕੀ ਕਾਰਨ ਕੀ ਹੈ ਲੜਾਈ ਦਾ?
ਸਰ, ਕਾਰਨ ਇਹ ਆ ਜੀ, ਇਹ ਕਹਿੰਦੇ ਆ ਜੀ ਤੂੰ ਸਾਡੀ ਨਾ ਕੋਈ ਡਰੱਗਸ ਦੀ ਇਨਫੋਰਮੇਸ਼ਨ ਦਿੱਤੀ ਹੈ SHO ਨੂੰ, ਅਸੀਂ SHO ਦੇ ਕੋਲ ਸੀ, ਤੂੰ ਸਾਡੇ ਚਿੱਟੇ ਦੀ ਇਨਫੋਰਮੇਸ਼ਨ ਦੇ ਰਿਹਾ ਸੀਗਾ। ਇਹਨਾਂ ਨੇ ਇਹ ਕਿਹਾ ਕਿ ਸਾਨੂੰ ਆ ਕੇ ਦੱਸਿਆ।
ਇਹਨਾਂ ਨੇ ਜਿਹੜਾ ਤੁਹਾਨੂੰ ਦਾਰੇ ਨੂੰ ਮਾਰਨ ਦੀ ਧਮਕੀ ਦਿੱਤੀ ਹੈ, ਦਾਰੇ ਨਾਲ ਕੀ ਰੰਜਿਸ਼ ਆ? ਦਾਰੇ ਦਾ ਕੱਲ੍ਹ ਹੀ ਕਿਹਾ ਇਹਨਾਂ ਨੇ ਤੁਹਾਨੂੰ?
ਸਰ, ਇਹ ਪਤਾ ਨਹੀਂ ਕਾਹਤੋਂ, ਇਹ ਬਹੁਤ ਪਹਿਲਾਂ ਵੀ ਇਹਨਾਂ ਨੇ ਉਹਨੂੰ ਮਾਰਨ ਮੁਰਨ ਦੇ ਪੈਸੇ ਪੂਸੇ ਭਰੇ ਸੀਗੇ, ਪਰ ਉਦੋਂ ਪਤਾ ਨਹੀਂ ਕੀ ਇਹਨਾਂ ਨੇ ਬਹਿ ਕੇ ਉਹਨਾਂ ਦਾ ਹੋ ਗਿਆ ਸੀਗਾ ਕਿ ਅੱਜ ਤੋਂ ਬਾਅਦ ਇੱਦਾਂ ਦੀ ਕੋਈ ਗਲਤੀ ਨਹੀਂ ਕਰਾਂਗੇ, ਜਿੰਦਰ ਧਨੀਏ ਨੇ।
ਜਿਹੜੀ ਕਿ ਥੋੜ੍ਹੇ ਕੁ ਦਿਨ ਪਹਿਲਾਂ ਇੱਕ ਜਿਹੜੀ ਕਿ ਗੁੰਡਾਗਰਦੀ ਦੀ ਵਾਰਦਾਤ ਸ਼ਹਿਰ ਦੇ ਵਿੱਚ ਹੋਈ ਸੀ, ਇੱਕ ਬੰਦਾ ਵੀ ਵੱਢਿਆ ਗਿਆ ਸੀ, ਉਸ ਸੰਬੰਧੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਆ?
ਪੁਲਿਸ ਵੱਲੋਂ FIR lodge ਹੈ ਤੇ ਇੱਕ ਦੋਸ਼ੀ ਇਹ 'ਚ ਗ੍ਰਿਫਤਾਰ ਕਰ ਲਿਆ।
ਸਰ, ਕਿਹੜੀ ਧਾਰਾ ਦੇ ਥਰੂ FIR ਦਰਜ ਕੀਤੀ ਗਈ ਹੈ?
ਫਿਲਹਾਲ 323, 324 148 ਨਜ਼ਰ ਤਹਿਤ ਹੈ।
ਤਾਂ ਸਰ, ਜੇ ਗੱਲ ਕਰੀਏ ਦੂਜੇ ਪਾਸੇ ਜਿਹੜਾ ਕਿ ਜਿਹੜਾ ਬੰਦਾ ਉਹਨੂੰ ਬੰਦੇ ਨੂੰ ਹਸਪੀਟਲ ਲੈ ਕੇ ਗਿਆ ਸੀ, ਉਹਨੂੰ ਵੀ ਜਾਨੋਂ ਮਾਰਨ ਦੀ ਧਮਕੀ ਆ ਰਹੀ ਹੈ, ਤਾਂ ਉਸ ਸੰਬੰਧੀ ਉਹਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਤਾਂ ਉਹਨਾਂ ਵੱਲੋਂ ਵੀ ਇਹ ਗੰਭੀਰ ਆਰੋਪ ਲਗਾਏ ਗਏ ਹੈ, ਤਾਂ ਕੀ ਕਾਰਵਾਈ ਕੀਤੀ ਜਾਊਗੀ?
ਦੇਖੋ, ਇਹ ਤੁਹਾਡੇ ਕੋਲ ਪਤਾ ਲੱਗਾ ਮੈਨੂੰ, ਕੋਈ ਪ੍ਰੈਸ ਕਾਨਫਰੰਸ ਕੀਤੀ, ਮੇਰੇ ਧਿਆਨ 'ਚ ਕੋਈ ਇਹ ਗੱਲ ਨਹੀਂ। ਜਦੋਂ ਮੈਂ ਤੋਂ ਕੰਪਲੇਂਟ ਆਊ, ਮੈਂ ਦੇਖ ਲੂੰ, ਜੋ ਐਕਸ਼ਨ ਬਣਦਾ ਹੁੰਦਾ।
ਤਾਂ ਸਰ, ਜੇ ਗੱਲ ਕਰੀਏ ਜੇ ਕਿ ਆਏ ਦਿਨ ਗੁੰਡਾਗਰਦੀ ਦੀ ਵਾਰਦਾਤਾਂ ਵੱਧਦੀ ਜਾ ਰਹੀ ਹੈ, ਲੋਕਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋਏ ਆ ਕਿ ਮਾਰਨ ਕੁੱਟਣ ਦੀ ਵਾਰਦਾਤਾਂ ਨੂੰ ਤਾਂ ਨਾਰਮਲੀ ਅੰਜਾਮ ਦੇਈ ਜਾ ਰਹੇ ਹੈ, ਕਿ ਆਉਣ ਵਾਲੇ ਟਾਈਮ ਦੇ ਸ਼ਹਿਰ ਦੇ ਵਿੱਚ ਕੋਈ ਕੰਟਰੋਲ ਕੀਤਾ ਜਾਊਗਾ ਪੁਲਿਸ ਵੱਲੋਂ?
ਬਿਲਕੁਲ ਕੀਤਾ ਜਾਊਗਾ, ਸਖਤੀ ਨਾਲ ਪੇਸ਼ ਆਵਾਂਗੇ ਜਿਹੜੇ ਗੁੰਡੇ ਅਨਸਰ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਗੇ।
ਕਿੰਨੇ ਕੁ ਸਰ ਬੰਦੇ ਜਿਹੜੇ ਹਾਲੇ ਤੱਕ ਅਰੈਸਟ ਕੀਤੇ ਹੋਏ ਆ?
ਇੱਕ ਬੰਦਾ ਅਰੈਸਟ ਕੀਤਾ ਇਸ 'ਚ ਫਿਲਹਾਲ।
ਸਰ, ਜਿਹੜਾ ਲੜਾਈ ਦਾ ਮਾਮਲਾ ਵਾ, ਇਹਦੇ ਵਿੱਚ ਕੋਈ ਵਾਧਾ ਜੁਰਮ ਵੀ ਹੋਊਗਾ ਕੋਈ ਕੁਛ ਜਦੋਂ ਉਹਦੇ ਬਿਆਨ ਹੋਊਗੇ?
ਡਾਕਟਰ ਦੀ ਓਪੀਨੀਅਨ ਤੋਂ ਬਾਅਦ ਵਾਧਾ ਹੋਊਗਾ, ਜਿਹੜੇ ਉਹਨੇ ਬਿਆਨ ਦਿੱਤੇ ਆ ਉਹਦੇ ਮੁਤਾਬਕ ਵਾਧਾ ਨਹੀਂ ਹੋਇਆ ਕੋਈ।
ਕਿਉਂਕਿ ਹਲੇ ਤੱਕ ਤੇ ਦੋਸ਼ੀ ਜਿਹੜੇ ਆ ਸ਼ਰੇਆਮ ਘੁੰਮਣ ਡਏ ਆ।
ਕੋਈ ਨਹੀਂ, ਫੜ ਲੈਂਦੇ, ਅਰੈਸਟ ਕਰ ਲੈਂਦੇ ਉਹਨੂੰ।
ਬੋਲਦੇ ਜੀ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਵਿੰਦਰ ਸਿੰਘ ਦਾਰਾ।
ਹਾਂਜੀ ਸਰ, ਕੀ ਕਾਰਨ ਕੀ ਸੀ ਜਿਹੜੇ ਕਿ ਅੱਜ ਤੁਹਾਡੇ ਵੱਲੋਂ ਜੀ ਕਿ ਪ੍ਰੈਸ ਕਾਨਫਰੰਸ ਕੀਤੀ ਗਈ ਆ?
ਇਹ ਜੀ ਇੱਕ ਮੁੰਡਾ ਤਸਕਰ ਆ ਇੱਥੇ ਕਪੂਰਥਲੇ, ਜਿੰਦਰ ਧਨੀਆ, ਤੇ ਇੱਕ ਮੁੰਡਾ ਇਹਨਾਂ ਨੇ ਵੱਢਿਆ ਥੋੜ੍ਹੇ ਦਿਨ ਪਹਿਲਾਂ ਚਾਰ ਬੱਤੀਆ ਚੌਂਕ ਦੇ ਕੋਲ, ਤੇ ਢੋਲੂ ਢੋਲੂ ਮੁੰਡਾ ਵੱਢਿਆ ਆ। ਉਹਦੇ ਮੈਨੂੰ ਬਿਆਨ ਆਏ ਆ ਵੀ ਉਹਨੇ ਪੁਲਿਸ ਨੂੰ ਇਹ ਚੀਜ਼ ਦੱਸੀ ਆ ਵੀ ਜਦੋਂ ਮੈਨੂੰ ਇਹਨਾਂ ਨੇ ਵੱਢਿਆ ਤੇ ਲਲਕਾਰੇ ਮਾਰ ਕੇ ਕਹਿੰਦੇ ਸੀ ਵੀ ਹੁਣ ਅਸੀਂ ਜਿਹੜਾ ਮੁੰਡਾ ਦਾਰਾ ਆ ਅਸੀਂ ਉਹਨੂੰ ਵੱਢਣਾ ਆ, ਵੀ ਉਹ ਤੈਨੂੰ ਛਡਾਉਣ ਆਇਆ ਸੀ ਨਾ, ਵੀ ਅਸੀਂ ਤਾਂ ਉਹਨੂੰ ਬਹੁਤ ਟਾਈਮ ਦੇ ਲੱਭਦੇ ਆ, ਵੀ ਅਸੀਂ ਉਹਨੂੰ ਹੁਣ ਮਾਰਨਾ ਵਾ ਜਿੱਥੇ ਵੀ ਸਾਨੂੰ ਲੱਭ ਗਿਆ।
ਕੀ ਕਿਸ ਰੰਜਿਸ਼ ਕਰਕੇ ਹੋਈ ਨਹੀਂ ਤਾਂ ਤੁਹਾਨੂੰ ਧਮਕੀ, ਤੁਹਾਡੀ ਕੋਈ ਪੁਰਾਣੀ ਰੰਜਿਸ਼ ਚੱਲਦੀ?
ਉਹ ਕੋਈ ਪ੍ਰਾਪਰਟੀ ਡਿਸਪਿਊਟ ਸੀਗਾ ਮਾੜਾ ਮੋਟਾ ਜਿੱਦਾਂ ਹਨਾ, ਤੇ ਲੋਕਾਂ ਦੀ ਚੱਕ ਦੇ ਵਿੱਚ ਆ ਗਏ, ਤੇ ਬਸ ਆਹੀ ਆ, ਹੋਰ ਤਾਂ ਕੋਈ ਏਡੀ ਹੈ ਨਹੀਂ।
ਕੋਈ ਇਸ ਸੰਬੰਧੀ ਤੁਸੀਂ ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਹਜੇ ਤੱਕ?
ਇਹ ਮੈਂ 1.5 ਸਾਲ ਪਹਿਲਾਂ ਆਪਣੇ SP, ਨਾਮ ਮੈਨੂੰ ਪੂਰਾ ਉਹਨਾਂ ਦਾ ਨਹੀਂ, ਡੱਲੀ ਸ਼ਾਇਦ ਸੀਗੇ, ਡੱਲੀ ਸਾਹਿਬ ਕੋਈ, ਤੇ ਰਿਟਾਇਰ ਹੋ ਗਿਆ। ਉਹਨਾਂ ਨੂੰ ਮੈਂ ਬਕਾਇਦਾ ਫੋਨ ਕਰਕੇ ਇਹ ਗੱਲ ਦੱਸੀ ਸੀਗੀ ਕਿ ਇਹਨਾਂ ਨੇ ਮਤਲਬ ਪੈਸੇ ਭਰੇ ਹੋਏ ਆ ਮੇਰੇ ਮਾਰਨ ਵਾਸਤੇ, ਤਾਂ ਨਿਕੰਮੇ ਜਿਹੇ ਬੰਦੇ ਆ ਇਹ, ਗੈਂਗਸਟਰ, ਚਿੱਟਾ ਵੇਚਦੇ ਆ, ਤੇ ਇਹਨਾਂ ਨੂੰ ਆ ਵੀ ਚਲੋ ਹਾਂ ਵੀ ਅਸੀਂ ਆਪਦਾ ਚਿੱਟਾ ਇੱਥੇ ਵੇਚੀਏ, ਅਸੀਂ ਇਸ ਚੀਜ਼ ਦੇ ਖਿਲਾਫ ਆ।